ਪੈਸਾ ਵਾ ਨਾ, ਉਹ ਮਿਹਨਤ ਨਾਲ ਨਹੀਂ, ਦਿਮਾਗ ਨਾਲ ਕਮਾਇਆ ਜਾਂਦਾ। ਤੁਸੀਂ ਘਰੇ ਬੈਠ ਕੇ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਉਹ ਕਰੋੜਾਂ ਅਰਬਾਂ ਦਾ ਬਿਜ਼ਨਸ ਕਰਦੀ ਆ। ਜਿੰਨੇ ਤੁਸੀਂ ਸੋਚੇ ਨਹੀਂ ਹੈਗੇ, ਤੁਸੀਂ ਉਹਦੇ ਤੋਂ ਵੀ ਜ਼ਿਆਦਾ ਤੁਸੀਂ ਪੈਸੇ ਕਮਾ ਸਕਦੇ ਹੋ। ਜੇ ਤੁਹਾਡੇ ਅੰਦਰ ਇੱਕ ਕੁਆਲਿਟੀ ਆ ਨਾ, ਤੁਸੀਂ ਇਹ ਤਿੰਨੇ ਪਲੇਟਫਾਰਮਾਂ ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜਾ ਪੈਸਾ ਵਾ ਨਾ, ਉਹ ਮਿਹਨਤ ਨਾਲ ਨਹੀਂ, ਦਿਮਾਗ ਨਾਲ ਕਮਾਇਆ ਜਾਂਦਾ ਵਾ। ਉਹ ਕਿਵੇਂ ਕਮਾਇਆ ਜਾਂਦਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਵੀਡੀਓ ਸ਼ੁਰੂ। ਦੇਖੋ, ਜਿਹੜਾ ਪੈਸਾ ਨਾ, ਪੈਸਾ ਕਮਾਉਣਾ ਕੋਈ ਔਖਾ ਨਹੀਂ ਹੈਗਾ, ਪੈਸਾ ਕਮਾਉਣਾ ਬਹੁਤ ਸੌਖਾ ਵਾ। ਪੈਸਾ ਮਿਹਨਤ ਨਾਲ ਨਹੀਂ, ਦਿਮਾਗ ਨਾਲ ਕਮਾਇਆ ਜਾਂਦਾ। ਕਿਵੇਂ ਕਮਾਇਆ ਜਾਂਦਾ? ਦੇਖੋ, ਉਹ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਘਰੇ ਬੈਠ ਕੇ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ ਘਰੇ ਬੈਠ ਕੇ। ਉਹ ਕਿਵੇਂ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ? ਦੇਖੋ, ਤੁਸੀਂ ਅੱਜ ਦੀ ਡੇਟ ਦੇ ਵਿੱਚ ਤੁਸੀਂ ਘਰੇ ਬੈਠ ਕੇ ਤੁਸੀਂ ਜਿੰਨਾ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਸੋਸ਼ਲ ਮੀਡੀਆ ਤੁਹਾਨੂੰ ਉਨਾ ਪੈਸਾ ਕਮਾ ਕੇ ਦੇਵੇਗਾ। ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਆ ਨਾ, ਉਹ ਪਲੇਟਫਾਰਮ ਹਰੇਕ ਲਈ ਆ। ਜਿਹੜਾ ਸੋਸ਼ਲ ਮੀਡੀਆ ਵਾ, ਉਹ ਇਹ ਨਹੀਂ ਪੁੱਛਦਾ ਹੈਗਾ ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਆ, ਤੁਸੀਂ ਪਲੱਸ 2 ਪਾਸ ਹੋ, ਗ੍ਰੈਜੂਏਸ਼ਨ ਕੀਤੀ ਹੋਈ ਆ, ਪੋਸਟ ਗ੍ਰੈਜੂਏਸ਼ਨ ਕੀਤੀ ਆ, ਤੁਸੀਂ ਕੀ ਕੀਤਾ, ਉਹ ਨਹੀਂ ਪੁੱਛਦਾ। ਜੇ ਤੁਸੀਂ ਨਹੀਂ ਵੀ ਪੜ੍ਹੇ, ਜੇ ਤੁਸੀਂ ਬਿਲਕੁਲ ਅਨਪੜ੍ਹ ਹੋ ਨਾ, ਤਾਂ ਵੀ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਤੁਸੀਂ ਜੇ ਮੰਨ ਕੇ ਚਲੋ ਤੁਸੀਂ ਕਿਤੇ ਜੋਬ ਲਈ ਤੁਸੀਂ ਰਿਜ਼ਿਊਮ ਭੇਜਦੇ ਹੋ, ਉਹ ਪੁੱਛਦੇ ਆ ਵੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਜੀ, ਤੁਸੀਂ ਡਿਪਲੋਮਾ ਕੀ ਕੀਤਾ ਹੋਇਆ ਜੀ, ਤੁਸੀਂ ਕਿਹੜੀ ਚੀਜ਼ ਦੇ ਵਿੱਚ ਤੁਸੀਂ ਐਕਸਪਰਟ ਹੋ, ਉਹ ਇਹ ਚੀਜ਼ ਪੁੱਛਦਾ। ਬਟ ਸੋਸ਼ਲ ਮੀਡੀਆ ਇਹ ਚੀਜ਼ ਨਹੀਂ ਪੁੱਛਦਾ। ਸੋਸ਼ਲ ਮੀਡੀਆ ਤੇ ਤਿੰਨ ਪਲੇਟਫਾਰਮ ਇਹੋ ਜਿਹੇ ਨੇ ਜਿੱਥੇ ਤੁਸੀਂ ਮਹੀਨੇ ਦੇ ਪੈਸੇ ਬਹੁਤ ਜ਼ਿਆਦਾ ਕਮਾ ਸਕਦੇ ਹੋ। ਨੰਬਰ 1 ਦੇ ਉੱਤੇ ਹੈਗਾ YouTube, number 1 ਦੇ ਉੱਤੇ ਹੈਗਾ YouTube, number 2 ਦੇ ਉੱਤੇ ਹੈਗਾ ਜੀ Facebook, number 3 ਦੇ ਉੱਤੇ ਹੈਗੀ ਆ ਜੀ Instagram। ਆਹ ਤਿੰਨ ਸੋਸ਼ਲ ਮੀਡੀਆ ਪਲੇਟਫਾਰਮ ਨੇ ਜਿਹੜੇ ਤੁਹਾਨੂੰ ਬਹੁਤ ਵਧੀਆ ਪੈਸੇ ਕਮਾ ਕੇ ਦੇ ਰਿਹਾ ਵਾ। ਹੋਰ ਵੀ ਬਹੁਤ ਸਾਰੇ ਪਲੇਟਫਾਰਮ ਨੇ, ਹੋਰ ਵੀ ਬਹੁਤ ਸਾਰੇ ਪਲੇਟਫਾਰਮ ਨੇ, ਉਹਨਾਂ ਦੇ ਬਾਰੇ ਆਪਾਂ ਚਰਚਾ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਅੱਜ ਆਪਾਂ ਸਿਰਫ ਆਹ ਤਿੰਨ ਪਲੇਟਫਾਰਮ ਹੀ ਆਪਾਂ ਇਹਨਾਂ ਤੇ ਗੱਲ ਕਰਾਂਗੇ, YouTube, Facebook, Instagram। ਇਹ ਤੁਸੀਂ ਸਾਰੇ ਚਲਾਉਂਦੇ ਹੀ ਚਲਾਉਂਦੇ ਹੋ, ਮੈਂ ਵੀ ਚਲਾਉਂਦਾ ਵਾਂ, ਤੁਸੀਂ ਵੀ ਚਲਾਉਂਦੇ ਹੋ। ਇਹਦੇ ਤੋਂ ਆਪਾਂ ਪੈਸੇ ਕਿਵੇਂ ਕਮਾਵਾਂਗੇ? ਦੇਖੋ, ਇਹਨਾਂ ਦੇ ਵਿੱਚ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ, ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ, ਨਾ YouTube ਤੇ ਮਿਹਨਤ ਕਰਨ ਦੀ ਲੋੜ ਹੈਗੀ, ਨਾ Facebook ਤੇ, ਨਾ Instagram ਦੇ ਉੱਤੇ। ਤੁਹਾਡੇ ਅੰਦਰ ਬਸ ਸਿਰਫ ਇੱਕ ਕੁਆਲਿਟੀ ਹੋਣੀ ਚਾਹੀਦੀ ਆ। ਉਹ ਕੀ ਹੋਣੀ ਚਾਹੀਦੀ ਆ? ਤੁਹਾਡੇ ਅੰਦਰ ਟੈਲੈਂਟ ਹੋਣਾ ਚਾਹੀਦਾ। ਤੁਹਾਡੇ ਅੰਦਰ ਕਿਸੇ ਵੀ ਤਰ੍ਹਾਂ ਦਾ ਟੈਲੈਂਟ ਹੋਵੇ, ਚਾਹੇ ਤੁਸੀਂ ਕਿਸੇ ਨੂੰ ਹਸਾ ਲੈਂਦੇ ਹੋ ਵਧੀਆ, ਜਾਂ ਫਿਰ ਤੁਸੀਂ ਕੰਟੈਂਟ ਕ੍ਰੀਏਟਰ ਵਧੀਆ ਹੋ, ਜਾਂ ਤੁਸੀਂ ਕਿਸੇ ਨੂੰ ਮੋਟੀਵੇਸ਼ਨਲ ਸਪੀਕਰ ਵਧੀਆ ਹੋ ਤੁਸੀਂ, ਜਾਂ ਫਿਰ ਤੁਸੀਂ ਸਪੀਚ ਬਹੁਤ ਵਧੀਆ ਕਰਦੇ ਹੋ, ਜਾਂ ਤੁਸੀਂ ਕਿਸੇ ਨੂੰ ਵਧੀਆ ਪੜ੍ਹਾ ਸਕਦੇ ਹੋ, ਕੋਈ ਵੀ, ਜਾਂ ਫਿਰ ਤੁਹਾਨੂੰ ਸੂਟ ਸੀਮਣੇ ਆਉਂਦੇ ਆ, ਜਾਂ ਫਿਰ ਤੁਹਾਨੂੰ ਰੋਟੀਆਂ ਪਕਾਉਣੀਆਂ ਆਉਂਦੀਆਂ ਨੇ, ਜਾਂ ਤੁਸੀਂ ਕੁਕਿੰਗ ਦੇ ਵਿੱਚ ਮਾਹਿਰ ਹੋ, ਕਿਸੇ ਵੀ ਤਰ੍ਹਾਂ ਦੀ ਤੁਹਾਡੇ ਅੰਦਰ ਕੁਆਲਿਟੀ ਚਾਹੀਦੀ ਹੈ ਬਸ। ਜੇ ਤੁਹਾਡੇ ਅੰਦਰ ਇੱਕ ਕੁਆਲਿਟੀ ਹੈ ਨਾ, ਤੁਸੀਂ ਇਹ ਤਿੰਨੇ ਪਲੇਟਫਾਰਮਾਂ ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਤੁਸੀਂ YouTube ਤੇ ਚੈਨਲ ਬਣਾ ਲਓ, Facebook ਤੇ ਪੇਜ ਬਣਾ ਲਓ, Instagram ਦੇ ਉੱਤੇ ਪੇਜ ਬਣਾ ਲਓ।
YouTube ਤੇ ਚੈਨਲ ਕਿਵੇਂ ਬਣਾਈਦਾ, Facebook ਤੇ ਪੇਜ ਕਿਵੇਂ ਬਣਾਈਦਾ, Instagram ਦੇ ਉੱਤੇ ਪੇਜ ਕਿਵੇਂ ਬਣਾਈਦਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾ ਕੇ ਆਪਣਾ YouTube channel ਦੇ ਉੱਤੇ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਮੇਰੇ YouTube channel ਤੇ ਜਾਓ, ਜਾ ਕੇ ਤੁਸੀਂ ਦੇਖੋ ਵੀ ਇਹਨਾਂ ਦੇ ਉੱਤੇ ਕਿੱਦਾਂ ਪੇਜ ਬਣਦਾ ਤੇ ਕਿਵੇਂ ਚੈਨਲ ਬਣਦਾ, ਤੇ ਤੁਸੀਂ ਵੀ ਬਣਾ ਲਓ, ਠੀਕ ਹੈ ਜੀ। ਹੁਣ ਜੋ ਤੁਹਾਡੇ ਅੰਦਰ ਕੁਆਲਿਟੀ ਆ, ਜੋ ਤੁਹਾਡੇ ਅੰਦਰ ਕੁਆਲਿਟੀ ਆ, ਤੁਸੀਂ ਕੀ ਕਰਨਾ ਵਾ, ਤੁਹਾਨੂੰ ਕਿਸੇ ਕੈਮਰੇ ਦੀ ਲੋੜ ਨਹੀਂ ਹੈਗੀ, ਕਿਸੇ ਮਾਈਕ ਦੀ ਲੋੜ ਨਹੀਂ ਹੈਗੀ। ਤੁਸੀਂ ਆਪਣਾ ਫੋਨ, ਜਿੱਥੇ ਤੁਸੀਂ ਮੇਰੀ ਵੀਡੀਓ ਹੁਣ ਦੇਖਦੇ ਪਏ ਹੋ, ਤੁਸੀਂ ਕੀ ਕਰਨਾ ਵੀ ਆਪਣੇ ਮੋਬਾਈਲ ਫੋਨ ਦਾ ਤੁਸੀਂ ਕੈਮਰਾ ਇੱਦਾਂ ਰੱਖਣਾ ਵਾ, ਜਿਵੇਂ ਮੈਂ ਤੁਹਾਨੂੰ ਬੋਲ ਰਿਹਾ ਵਾਂ ਤੁਸੀਂ ਉੱਦਾਂ ਤੁਸੀਂ ਬੋਲ ਕੇ ਆਪਣੀ ਵੀਡੀਓ ਬਣਾਉਣੀ ਆ, ਠੀਕ ਹੈ ਜੀ। ਜੇ ਫਿਰ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਬਟ ਅਸੀਂ ਵੀਡੀਓ ਬਣਾਉਣਾ ਚਾਹੁੰਦੇ ਹਾਂ, ਤੁਸੀਂ ਕੁਕਿੰਗ ਵਾਲਾ ਚੈਨਲ ਸ਼ੁਰੂ ਕਰ ਸਕਦੇ ਹੋ, ਸਿਲਾਈ ਕਢਾਈ ਵਾਲਾ ਸ਼ੁਰੂ ਕਰ ਸਕਦੇ ਹੋ, ਵਲੋਗ ਦਿਖਾ ਸਕਦੇ ਹੋ, ਤੁਸੀਂ ਕੁਛ ਵੀ ਕਿਸੇ ਵੀ ਤਰ੍ਹਾਂ ਦਾ ਬਣਾਓ, ਅੱਛਾ ਚੀਜ਼ ਬਣਾਓ, ਅੱਛੀ ਚੀਜ਼ ਬਣਾਓ ਤੇ ਉਹਨੂੰ ਬਣਾਓ, ਉਹਦੀ ਵੀਡੀਓ ਤੁਸੀਂ ਵੀਡੀਓ ਬਣਾਓ, 5 ਮਿੰਟ ਤੋਂ ਲੈ ਕੇ 10 ਮਿੰਟ ਦੀ ਵੀਡੀਓ ਬਣਾਓ ਤੇ YouTube ਤੇ ਤੁਸੀਂ ਅਪਲੋਡ ਕਰ ਦਿਓ। ਬਸ ਉਹੀ ਵੀਡੀਓ YouTube ਤੇ ਅਪਲੋਡ ਕਰਨੀ, ਉਹੀ ਵੀਡੀਓ ਤੁਸੀਂ Facebook ਤੇ ਅਪਲੋਡ ਕਰਨੀ, ਉਹੀ ਵੀਡੀਓ ਤੁਸੀਂ Instagram ਦੇ ਉੱਤੇ ਅਪਲੋਡ ਕਰਨੀ ਆ। ਆਹ ਤਿੰਨ ਪਲੇਟਫਾਰਮ ਦੇ ਉੱਤੇ ਅਪਲੋਡ ਕਰ ਲਓ ਤੇ ਤੁਹਾਡੀ ਵੀਡੀਓ ਆਪਣੇ ਆਪ ਹੀ ਵਾਇਰਲ ਹੋਣੀ ਸ਼ੁਰੂ ਹੋ ਜਾਣੀ ਹੈ। ਤੁਹਾਡੀ ਵੀਡੀਓ ਵਾਇਰਲ ਕਿਵੇਂ ਹੋਣੀ ਆ? ਦੇਖੋ ਹੁਣ ਇੱਥੇ ਹੈਗੀ ਦਿਮਾਗ ਦੀ ਖੇਡ, ਇੱਥੇ ਸਾਰੀ ਦਿਮਾਗ ਦੀ ਖੇਡ ਆ ਜੀ। ਉੱਥੇ ਤੁਸੀਂ ਕੀ ਕਰਨਾ ਵਾ, ਦੇਖੋ ਹੁਣ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ, ਜਿਹੜਾ ਪੈਸਾ ਵਾ ਉਹ ਦਿਮਾਗ ਨਾਲ ਕਮਾਇਆ ਜਾਂਦਾ, ਮਿਹਨਤ ਨਾਲ ਨਹੀਂ। ਸਾਰੇ ਲੋਕ YouTube ਦੇ ਉੱਤੇ ਲੱਗੇ ਹੋਏ ਨੇ, ਜਿਨ੍ਹਾਂ ਨੂੰ ਪਤਾ ਵੀ YouTube ਬਹੁਤ ਵਧੀਆ ਪੈਸਾ ਦਿੰਦਾ ਵਾ, ਸਾਰੇ ਲੋਕ ਲੱਗੇ ਹੋਏ ਨੇ ਭੇਡ ਚਾਲ ਵਾਂਗੂ। ਤੁਸੀਂ ਕਾਮਯਾਬ ਤਾਂ ਹੋਵੋਗੇ, ਸਾਡੇ ਕੋਲ ਦਿਮਾਗ ਆ, ਸਾਡੇ ਕੋਲ ਦਿਮਾਗ ਆ, ਸਭ ਤੋਂ ਤਕੜੀ ਚੀਜ਼ ਆ ਜਿਹੜੀ। ਤੁਸੀਂ ਦਿਮਾਗ ਨਾਲ ਸੋਚੋ ਯਾਰ, ਲੋਕ YouTube ਤੇ ਇੱਥੇ ਤਾਂ ਵੀਡੀਓ ਸਾਰੇ ਲੋਕ ਪਾਈ ਜਾ ਰਹੇ ਨੇ, ਮੈਂ ਕੀ ਚੀਜ਼ ਪਾਵਾਂ ਐਸੀ ਵੱਖਰੀ ਵੀ ਜਿਹੜੀ ਮੇਰੀ ਵਾਇਰਲ ਹੋਵੇ। ਤੁਸੀਂ ਬਣਾਉਣੀ ਉਹੀ ਚੀਜ਼ ਆ, ਬਣਾਉਣੀ ਉਹੀ ਚੀਜ਼ ਆ ਵੀ ਜਾਣੀ ਕਿ ਤੁਹਾਡਾ ਦੱਸਣ ਦਾ ਤਰੀਕਾ ਅਲੱਗ ਹੋਣਾ ਚਾਹੀਦਾ, ਤੁਹਾਡਾ ਬੋਲਣ ਦਾ ਤਰੀਕਾ ਅਲੱਗ ਹੋਣਾ ਚਾਹੀਦਾ ਵਾ, ਜਾਣੀ ਕਿ ਤੁਸੀਂ ਹੋਰਾਂ ਨਾਲੋਂ ਥੋੜ੍ਹਾ ਜਿਹਾ ਕੁਝ ਵੱਖਰਾ ਕਰੋਗੇ, ਵੱਖਰਾ ਕਰੋਗੇ। ਤੁਸੀਂ ਦਿਮਾਗ ਲਾਓ। ਅਸੀਂ ਲੋਕ ਕੀ ਕਰਦੇ ਹਾਂ, ਜਦੋਂ ਅਸੀਂ ਆਪਣਾ ਦਿਮਾਗ ਲਾਉਂਦੇ ਹਾਂ ਨਾ, ਅਸੀਂ ਗਲਤ ਪਾਸੇ ਦਿਮਾਗ ਲਾਈ ਜਾਂਦੇ ਹਾਂ, ਗੰਦ ਮੰਦ ਵਾਲਾ ਦਿਮਾਗ ਲਾਈ ਜਾਂਦੇ ਹਾਂ। ਉਧਰ ਨਹੀਂ ਦਿਮਾਗ ਆਪਾਂ ਵੇਸਟ ਕਰਨਾ ਹੈਗਾ। ਤੁਸੀਂ ਚੰਗੇ ਪਾਸੇ ਦਿਮਾਗ ਆਪਣਾ ਲੈ ਕੇ ਜਾਣਾ ਵਾ। ਜਦੋਂ ਤੁਸੀਂ ਆਪਣੇ ਦਿਮਾਗ ਨੂੰ ਚੰਗੇ ਪਾਸੇ ਲੈ ਕੇ ਜਾਓਗੇ, ਇਹ ਤੁਹਾਨੂੰ ਬਹੁਤ ਵਧੀਆ ਆਈਡੀਆ ਦੇਗਾ। ਤੁਸੀਂ ਇੱਕ ਵਾਰੀ ਆਪਣੇ ਦਿਮਾਗ ਦੇ ਉੱਤੇ ਬੋਝ ਪਾਓ, ਥੋੜ੍ਹਾ ਜਿਹਾ ਦਿਮਾਗ ਦੇ ਉੱਤੇ ਬੋਝ ਪਾਓ, ਇਹ ਤੁਹਾਨੂੰ ਦੇਖਿਓ 20, 30, 50 ਆਈਡੀਆ ਦੇਣੇ ਸ਼ੁਰੂ ਕਰ ਦੇਗਾ। ਜਦੋਂ ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਆ ਗਏ, ਹਰ ਇੱਕ ਵਾਰੀ ਆਈਡੀਆ ਨੂੰ ਚੇਂਜ ਕਰਦੇ ਰਹੋ, ਚੇਂਜ ਕਰ ਕਰਕੇ ਵੀਡੀਓ ਬਣਾਓ, ਚੇਂਜ ਕਰ ਕਰਕੇ ਵੀਡੀਓ ਬਣਾਓ। ਜਿਹੜੀ ਵੀਡੀਓ ਤੁਹਾਡੀ ਵਾਇਰਲ ਹੋਣ ਲੱਗ ਗਈ, ਬਸ ਉਹਨੂੰ ਫੜ ਲਓ, ਉਹਦੇ ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਵੀਡੀਓ ਵਾਇਰਲ ਹੋ ਜਾਣਗੀਆਂ। ਹੋਰ ਕੁਝ ਨਹੀਂ, ਤੁਹਾਨੂੰ ਠੀਕ ਠੀਕ ਤੁਹਾਨੂੰ 20 ਤੋਂ ਲੈ ਕੇ 25 ਦਿਨ, 20 ਤੋਂ ਲੈ ਕੇ 25 ਦਿਨ ਥੋੜ੍ਹਾ ਜਿਹਾ ਔਖਾ ਹੋਏਗਾ, ਕਿਉਂਕਿ ਤੁਸੀਂ ਆਪਣੇ ਦਿਮਾਗ ਦੇ ਉੱਤੇ ਬੋਝ ਪਾਉਣਾ ਵਾ ਵੀ ਯਾਰ ਮੈਂ ਕਿਸ ਤਰ੍ਹਾਂ ਦਾ ਕੰਟੈਂਟ ਬਣਾਵਾਂ, ਮੈਂ ਕਿਵੇਂ ਦਾ ਕੰਟੈਂਟ ਕ੍ਰੀਏਟਰ ਬਣਾਂ ਵੀ ਲੋਕ ਮੇਰੀ ਵੀਡੀਓ ਦੇਖਣ। ਰਹਿਣਾ ਆਪਾਂ ਘਰੇ ਹੀ ਆ, ਘਰੇ ਹੀ ਰਹਿਣਾ ਆਪਾਂ, ਘਰੇ ਰਹਿ ਕੇ ਵੀਡੀਓ ਬਣਾਉਣੀਆਂ ਨੇ, ਠੀਕ ਹੈ ਜੀ। ਇੱਕ ਕੁਰਸੀ ਲੈ ਲਓ, ਕੁਰਸੀ ਤੇ ਆਰਾਮ ਨਾਲ ਬਹਿ ਜਾਓ, ਅੱਗੇ ਫੋਨ ਰੱਖੋ ਤੇ ਜੋ ਤੁਹਾਡੇ ਦਿਮਾਗ ਦੇ ਵਿੱਚ ਹੁੰਦਾ, ਉਹਨੂੰ ਅਲੱਗ ਚੀਜ਼ ਤੋਂ ਪੇਸ਼ ਕਰੋ। ਜਿੰਨੀ ਤੁਸੀਂ ਅਲੱਗ ਚੀਜ਼ ਤੋਂ ਵਧੀਆ ਪੇਸ਼ ਕਰੋਗੇ, ਚਾਹੇ ਤੁਸੀਂ ਮਟਰ ਪਨੀਰ ਦੀ ਸਬਜ਼ੀ ਬਣਾ ਰਹੇ ਹੋ, ਕੁਕਿੰਗ ਦੀ ਵੀਡੀਓ ਬਣਾ ਰਹੇ ਹੋ, ਚਾਹੇ ਤੁਸੀਂ ਸਿਲਾਈ ਕਢਾਈ ਬਾਰੇ ਦੱਸ ਰਹੇ ਹੋ, ਕੁਝ ਵੀ ਹੋਰ ਚੀਜ਼ਾਂ ਦੱਸ ਰਹੇ ਹੋ, ਤਾਂ ਤੁਸੀਂ ਉਹ ਅੰਦਾਜ਼ ਤੁਸੀਂ ਬਦਲੋ ਆਪਣਾ। ਜਦੋਂ ਤੁਸੀਂ ਅੰਦਾਜ਼ ਬਦਲੋਗੇ, ਦਿਮਾਗ ਲਾ ਕੇ ਸੋਚੋਗੇ ਵੀ ਯਾਰ ਮੈਂ ਕਿਸ ਟੌਪਿਕ ਦੇ ਉੱਤੇ ਕੰਮ ਕਰਾਂ, ਵੀ ਮੈਂ ਆਪਣੀ ਚੀਜ਼ ਨੂੰ ਕਿਸ ਤਰ੍ਹਾਂ ਪ੍ਰੈਜ਼ੈਂਟ ਕਰਾਂ ਲੋਕਾਂ ਦੇ ਅਗਾੜੀ, ਹੈ ਨਾ। ਜਦੋਂ ਤੁਸੀਂ ਦਿਮਾਗ ਲਾਉਂਗੇ, ਜਦੋਂ ਤੁਸੀਂ ਅਲੱਗ-ਅਲੱਗ ਚੀਜ਼ਾਂ ਦੀ ਤੁਸੀਂ ਵੀਡੀਓ ਬਣਾ ਕੇ ਪਾਉਂਗੇ, ਅਲੱਗ ਚੀਜ਼ ਨਾਲ ਘੁਮਾ ਫਿਰਾ ਕੇ, ਫੇਰ ਦੇਖੋ ਤੁਹਾਡੀ ਵੀਡੀਓ ਵਾਇਰਲ ਹੋਣੀ ਸ਼ੁਰੂ ਹੋ ਜਾਏਗੀ। ਜਾਂ ਫਿਰ ਤੁਸੀਂ ਦਿਮਾਗ ਲਾਓ ਵੀ ਯਾਰ ਮੈਂ ਕਿਸ ਟੌਪਿਕ ਦੇ ਉੱਤੇ ਕੰਮ ਕਰਾਂ ਜਿੱਤੇ ਮਤਲਬ ਵੀ ਕਿਸੇ ਨੇ ਕੰਮ ਕੀਤਾ ਹੀ ਨਾ ਹੋਵੇ। ਹੁਣ ਦੇਖੋ, ਜਿਹੜੇ ਫਿਲਮ ਬਣਾਉਂਦੇ ਨੇ, ਹਨਾ, ਜਿਹੜੇ ਲੋਕ ਫਿਲਮ ਬਣਾਉਂਦੇ ਨੇ, ਫਿਲਮਾਂ ਤਾਂ ਬਹੁਤ ਸਾਰੀਆਂ ਰਿਲੀਜ਼ ਹੋ ਰਹੀਆਂ ਨੇ, ਪਰ ਕਾਮਯਾਬ ਕਿਹੜੀ ਹੋ ਰਹੀ ਹੈ ਫਿਲਮ? ਕਾਮਯਾਬ ਉਹ ਹੋ ਰਹੀ ਆ ਜਿਹੜੀ ਮਤਲਬ ਫਿਲਮ ਕਿਸੇ ਨਾਲੋਂ ਕੁਝ ਵੱਖਰੀ ਹੁੰਦੀ ਆ, ਜਿਹਦੀ ਕਹਾਣੀ ਹੋਰ ਫਿਲਮਾਂ ਨਾਲੋਂ ਵੱਖਰੀ ਹੁੰਦੀ ਆ। ਚਾਹੇ ਉਹਦੇ ਵਿੱਚ ਐਕਸ਼ਨ ਵੀ ਨਾ ਹੋਵੇ, ਕੁਛ ਨਾ ਹੋਵੇ ਉਹਦੇ ਵਿੱਚ, ਬਟ ਜਿਹੜੀ ਉਹਦੀ ਸਟੋਰੀ ਆ ਉਹ ਤਕੜੀ ਹੋਣੀ ਚਾਹੀਦੀ ਆ। ਜਿਹਦੀ ਸਟੋਰੀ ਤਕੜੀ ਆ, ਉਹ ਫਿਲਮ ਕਾਮਯਾਬ ਆ, ਉਹ ਕਰੋੜਾਂ ਅਰਬਾਂ ਦਾ ਬਿਜ਼ਨਸ ਕਰਦੀ ਆ। ਇਸੇ ਤਰ੍ਹਾਂ ਤੁਹਾਡੀ ਵੀਡੀਓ ਹੋਣੀ ਚਾਹੀਦੀ ਆ। ਜੇ ਤੁਹਾਡੀ ਵੀਡੀਓ ਦੇ ਵਿੱਚ ਦਮ ਆ, ਤੁਹਾਡਾ ਦੱਸਣ ਦਾ ਤਰੀਕਾ ਬਹੁਤ ਵਧੀਆ ਵਾ, ਜੇ ਤੁਸੀਂ ਦਿਮਾਗ ਲਾ ਕੇ ਸੋਚੋਗੇ, ਆਪਣੇ ਦਿਮਾਗ ਤੇ ਬੋਝ ਪਾਓਗੇ, ਇਹ ਤੁਹਾਨੂੰ ਬਹੁਤ ਵਧੀਆ ਆਈਡੀਆ ਦੇਣੇ ਸ਼ੁਰੂ ਕਰ ਦੇਗਾ। ਹੁਣ ਮੈਨੂੰ ਪਤਾ ਨਹੀਂ ਨਾ ਹੈਗਾ ਤੁਹਾਡੇ ਅੰਦਰ ਕਿਹੜੀ ਕਿਹੜੀ ਕੁਆਲਿਟੀ ਆ। ਤੁਹਾਨੂੰ ਪਤਾ ਵੀ ਯਾਰ ਮੇਰੇ ਅੰਦਰ ਇਹ ਕੁਆਲਿਟੀ, ਹੁਣ ਮੈਨੂੰ ਆਪਣੇ ਬਾਰੇ ਪਤਾ ਵੀ ਯਾਰ ਮੇਰੇ ਅੰਦਰ ਇਹ ਕੁਆਲਿਟੀ ਆ। ਫਿਰ ਤੁਸੀਂ ਉਸ ਤਰੀਕੇ ਨਾਲ ਤੁਸੀਂ ਕੰਮ ਕਰੋ ਤੇ ਤੁਹਾਡੀ ਵੀਡੀਓ ਤੁਸੀਂ ਉੱਤੇ ਕੰਮ ਕਰੋਗੇ। ਜਦੋਂ ਤੁਹਾਡੀ ਵੀਡੀਓ ਬਣਾਉਣੀ ਸ਼ੁਰੂ ਕਰੋ ਉਸ ਟੌਪਿਕ ਦੇ ਉੱਤੇ ਤੇ ਲੋਕਾਂ ਨਾਲ ਕੁਝ ਵੱਖਰਾ ਕਰਕੇ ਦਿਖਾਓ, ਤਾਂ ਤੁਹਾਡੀ ਵੀਡੀਓ ਨੇ ਜਿਹੜੀ ਉਹ ਵਾਇਰਲ ਹੋਣਗੀਆਂ ਤੇ ਤੁਸੀਂ YouTube ਦੇ ਉੱਤੇ ਤੁਸੀਂ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ YouTube, Facebook, Instagram ਇਹੋ ਜਿਹਾ ਪਲੇਟਫਾਰਮ ਆ ਜਿੱਥੋਂ ਤੁਸੀਂ ਮਹੀਨੇ ਦੇ ਬਹੁਤ ਹੀ ਜ਼ਿਆਦਾ ਵਧੀਆ ਪੈਸੇ ਤੁਸੀਂ ਜਿਹੜੇ ਕਮਾ ਸਕਦੇ ਹੋ। ਜਿੰਨੇ ਤੁਸੀਂ ਸੋਚੇ ਨਹੀਂ ਹੈਗੇ, ਤੁਸੀਂ ਉਹਦੇ ਤੋਂ ਵੀ ਜ਼ਿਆਦਾ ਤੁਸੀਂ ਪੈਸੇ ਕਮਾ ਸਕਦੇ ਹੋ। ਸੋ ਮੇਰੀ ਹਰ ਇੱਕ ਐਤਵਾਰ ਨੂੰ ਮੇਰੀ ਕਲਾਸ ਲੱਗਦੀ ਹੁੰਦੀ ਹੈ ਸੰਡੇ ਨੂੰ, ਜਿਹਦੇ ਵਿੱਚ ਮਤਲਬ ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਨੇ ਮੇਰੇ ਕੋਲ ਸਿੱਖਣ ਵਾਸਤੇ। ਉਹਨਾਂ ਨੂੰ ਮੈਂ ਦੱਸਦਾ ਹੁੰਦਾ ਵੀ YouTube ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, Facebook ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, Instagram ਦੇ ਉੱਤੇ ਕਿਵੇਂ ਕੰਮ ਕਰਨਾ। ਤੇ ਉਹ ਮੇਰੇ ਕੋਲ ਚੈਨਲ ਵੀ ਮਤਲਬ ਬਣਵਾ ਕੇ ਲੈ ਕੇ ਜਾਂਦੇ ਨੇ ਤੇ ਉਹਨਾਂ ਨੂੰ ਮੈਂ ਦੱਸਦਾ ਵੀ ਹੁੰਦਾ ਤੁਸੀਂ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ, ਵੀਡੀਓ ਨੂੰ ਕਿਵੇਂ ਐਡਿਟ ਕਰਨਾ, ਕਿਵੇਂ ਤੁਸੀਂ ਟਾਈਟਲ, ਕਿਵੇਂ ਤੁਸੀਂ ਟੈਗ, ਕਿਵੇਂ ਤੁਸੀਂ ਡਿਸਕ੍ਰਿਪਸ਼ਨ ਵਗੈਰਾ ਤੁਸੀਂ ਲਿਖਣੇ ਆ, ਜਿਹਦੇ ਨਾਲ ਤੁਸੀਂ ਇੱਕ YouTube ਤੋਂ ਬਹੁਤ ਵਧੀਆ ਇਨਕਮ ਆ ਜਿਹੜੀ ਤੁਸੀਂ ਜਨਰੇਟ ਕਰ ਸਕਦੇ ਹੋ। ਬਹੁਤ ਸਾਰੇ ਮੇਰੇ ਭੈਣ ਭਰਾ ਜਿਹੜੇ ਮੇਰੇ ਕੋਲ ਕਲਾਸਾਂ ਲਾ ਕੇ ਜਾਂਦੇ ਨੇ, ਤੁਸੀਂ ਦੇਖੇ ਵੀ ਹੋਣੇ, ਉਹਨਾਂ ਦੇ ਰਿਵਿਊ ਵੀ ਦੇਖੇ ਹੋਣੇ। ਉਹ ਜਿਹੜੇ ਮੇਰੇ ਕੋਲ ਸਿੱਖ ਕੇ ਗਏ ਨੇ, ਉਹ ਅੱਜ ਦੀ ਡੇਟ ਦੇ ਵਿੱਚ 20-25 ਹਜ਼ਾਰ ਰੁਪਇਆ ਮਹੀਨੇ ਦਾ ਬੜੇ ਆਰਾਮ ਨਾਲ ਕਮਾ ਰਹੇ ਨੇ। 20-25 ਹਜ਼ਾਰ ਰੁਪਇਆ ਬੜੇ ਆਰਾਮ ਨਾਲ ਕਮਾ ਰਹੇ ਨੇ ਸਿਰਫ ਵੀਡੀਓ ਅਪਲੋਡ ਕਰਕੇ। ਸੋ ਤੁਸੀਂ ਵੀ ਕਮਾ ਸਕਦੇ ਹੋ YouTube ਤੋਂ, Facebook ਤੋਂ। ਪੈਸਾ ਕਮਾਉਣਾ ਕੋਈ ਔਖਾ ਨਹੀਂ ਹੈਗਾ। ਸਿਰਫ ਘਰੇ ਬੈਠ ਕੇ, ਜੇ ਤੁਹਾਨੂੰ ਕੁਝ ਵੀ ਨਹੀਂ ਆਉਂਦਾ ਹੈਗਾ, ਤੁਸੀਂ ਤਾਂ ਵੀ ਪੈਸੇ ਜਿਹੜੇ ਉਹ YouTube ਤੋਂ ਤੁਸੀਂ ਕਮਾ ਸਕਦੇ ਹੋ, ਹਨਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਮੇਰੇ ਕੋਲੋਂ ਪੂਰਾ YouTube ਦਾ ਕੋਰਸ ਆ ਜਿਹੜਾ ਉਹ ਸਿੱਖਣਾ ਚਾਹੁੰਦਾ, ਹਨਾ, ਤਾਂ ਪਲੀਜ਼ ਮੇਰੀ ਐਤਵਾਰ ਨੂੰ ਜਲੰਧਰ ਸ਼ਹਿਰ ਦੇ ਵਿੱਚ ਕਲਾਸ ਲੱਗਦੀ ਆ। ਜੇ ਤੁਸੀਂ ਉਹ ਕਲਾਸ ਲਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਤੇ ਮੇਰੇ ਕੋਲ ਤੁਸੀਂ ਉਹ ਕਲਾਸ ਲਾ ਕੇ ਤੁਸੀਂ ਸਿੱਖ ਸਕਦੇ ਹੋ ਵੀ YouTube ਤੇ ਚੈਨਲ ਕਿਵੇਂ ਬਣਾਈਦਾ, ਵੀਡੀਓ ਐਡੀਟਿੰਗ ਕਿਵੇਂ ਕਰੀਦੀ ਆ, ਵੀਡੀਓ ਨੂੰ ਸ਼ੂਟ ਕਿਵੇਂ ਕਰੀਦਾ ਵਾ ਤੇ ਅਸੀਂ ਵੀਡੀਓ ਨੂੰ ਅਪਲੋਡ ਕਰਕੇ ਅਸੀਂ YouTube ਤੋਂ ਕਿਵੇਂ ਅਸੀਂ ਪੈਸੇ ਕਮਾ ਸਕਦੇ ਹਾਂ। ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਸੰਡੇ ਨੂੰ ਜਿਹੜੀ ਮੇਰੀ ਕਲਾਸ ਆਉਂਦੀ ਉਹਦੇ ਵਿੱਚ ਦਿੰਦਾ ਵਾਂ।
ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੀ ਟੀਮ ਨਾਲ ਸੰਪਰਕ ਕਰਕੇ ਤੁਸੀਂ ਮੇਰੀ ਕਲਾਸ ਆ ਜਿਹੜੀ ਉਹ ਜੁਆਇਨ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।